ਪਾਠ ਇੱਕ, ਕੰਜੂਸ ਦੀ ਕੰਜੂਸੀ। ਬੂੰਦ ਬੂੰਦ ਕਰ ਕੀਤੀ ਇਕੱਠੀ, ਕਰਕੇ ਪਾਈ ਪਾਈ, ਧਨੀ ਰਾਮ ਨੇ ਧਨ ਕਮਾ ਕੇ ਮਾਇਆ ਅੰਦਰ ਪਾਈ। ਦੌਲਤ ਆਉਂਦੀ ਚੰਗੀ ਲੱਗੇ, ਜੈ ਲਕਸ਼ਮੀ ਮਾਈ, ਆਈ ਨੂੰ ਉਹ ਜਾਣ ਨਾ ਦਿੰਦਾ, ਇਹ ਉਸ ਦੀ ਵਡਿਆਈ। ਦਾਨ ਦਕਸ਼ਣਾ ਕੋਈ ਨਾ ਕੀਤੀ, ਨਾ ਉਸ ਪੁੰਨ ਕਮਾਇਆ, ਕਦੇ ਕਿਸੇ ਨੂੰ ਕੁਝ ਨਹੀਂ ਦਿੱਤਾ, ਭੁੱਖਾ ਨਾ ਕੋਈ ਰਜਾਇਆ। ਮਹਾ ਕੰਜੂਸ ਆਖਦੇ ਸਾਰੇ, ਖਰਚ ਨਾ ਕੀਤਾ ਕੋਈ, ਸਾਰੀ ਉਮਰ ਨਾ ਚੰਗਾ ਖਾਧਾ, ਪਾਟੀ ਰੱਖੀ ਲੋਈ। ਪਿੰਡ ਪਿੰਡ ਤੇ ਸ਼ਹਿਰ ਸ਼ਹਿਰ ਵਿੱਚ ਉਸ ਦੀ ਇਹ ਮਸ਼ਹੂਰੀ, ਸਾਰੇ ਮੱਖੀ ਚੂਸ ਆਖਦੇ, ਰੱਖਦੇ ਉਸ ਤੋਂ ਦੂਰੀ। ਐ ਪਰ ਦੌਲਤ ਦੀ ਖੁਸ਼ਬੋਈ ਕਦੇ ਨਾ ਰਹਿੰਦੀ ਗੁੰਜੀ, ਧਨੀ ਰਾਮ ਦੀ ਚੋਰੀ ਕਰਨੀ ਸੀ ਚੋਰਾਂ ਨੂੰ ਸੁੱਝੀ। ਇੱਕ ਦਿਨ ਉਨ੍ਹਾਂ ਮਤਾ ਪਕਾ ਕੇ ਉਸ ਦੇ ਸੰਨ ਲਗਾਈ, ਦਿਨ ਚੜ੍ਹਦੇ ਨੂੰ ਰੌਲਾ ਪੈ ਗਿਆ, ਕਰ ਗਏ ਚੋਰ ਕਮਾਈ। ਲੱਭਦੇ ਦੌਲਤ ਹੱਥੀਂ ਆ ਗਈ ਚੋਰਾਂ ਦੇ ਉਹ ਬੋਰੀ, ਸੁੱਕੀਆਂ ਮਿਰਚਾਂ ਸਾਂਭ ਕੇ ਰੱਖੀਆਂ, ਚੋਰਾਂ ਕਰ ਲਈ ਚੋਰੀ। ਹੱਥ ਲੱਗਣ ਤੇ ਮਿਰਚਾਂ ਆਪਣਾ ਵਾਹਵਾ ਰੰਗ ਦਿਖਾਇਆ, ਛਿੱਕਾਂ ਮਾਰ ਕੇ ਪਾਗਲ ਕੀਤੇ, ਕੁਨਬਾ ਖੂਬ ਜਗਾਇਆ। ਧਨੀ ਰਾਮ ਵੀ ਜਾਗ ਪਿਆ ਤੇ ਕਹਿੰਦਾ, ਸੁਣ ਭਾਗਵਾਨੇ, ਆਪਣੀ ਦੌਲਤ ਆਲੇ ਅੰਦਰ, ਉੱਤੇ ਪਏ ਕਾਨੇ। ਇਹ ਗੱਲ ਕਿਸੇ ਨੂੰ ਤੂੰ ਨਾ ਦੱਸੀਂ, ਰੱਖੀਂ ਖੂਬ ਲੁਕਾ ਕੇ। ਚੋਰਾਂ ਦਾ ਇੱਕ ਟੋਲਾ ਫਿਰਦਾ, ਲੱਭੇ ਮਾਲ ਟਿਕਾ ਕੇ। ਚੋਰਾਂ ਗੱਲ ਸੁਣੀ ਕੰਨ ਧਰ ਕੇ, ਲੱਭਦੇ ਫਿਰਦੇ ਆਲਾ। ਧਨੀ ਰਾਮ ਨੇ ਆਲਾ ਚੁਣਿਆ, ਚੁਣਿਆ ਭੁੰਡਾਂ ਵਾਲਾ। ਜਾ ਚੋਰ ਨੇ ਹੱਥ ਪਾਇਆ ਤਾਂ ਪੈ ਗਏ ਉਸ ਨੂੰ ਲਾਲੇ, ਭੁੰਡਾਂ ਆਪਣਾ ਰੰਗ ਦਿਖਾਇਆ, ਭੂਰੇ ਕੀਤੇ ਕਾਲੇ। ਭੁੰਡਾਂ ਦੇ ਡੰਗੇ ਉਹ ਛੱਡ ਕੇ ਆਲਾ ਜਦ ਸੀ ਨੱਸੇ, ਪਿੰਡ ਵਾਲਿਆਂ ਫੜ ਕੇ ਨੂੜੇ ਬੰਨ੍ਹੇ ਇੱਕੋ ਰੱਸੇ। ਧਨੀ ਰਾਮ ਦੀ ਸੁਣ ਚਤੁਰਾਈ, ਹੋ ਗਈ ਬੱਲੇ ਬੱਲੇ। ਧਨੀ ਰਾਮ ਨਾਲ ਪਿੰਡ ਖਲੋਤਾ, ਚੋਰ ਵਿਚਾਰੇ ਕੱਲੇ।